ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ, ਧੁੱਪ ਸੇਕ ਰਹੇ ਚਾਚੇ ਹੋਰੀਂ ਬੈਠੇ।
ਧੁੱਪ ਤਾਂ ਸੇਕਣੀ, ਉਹ 15 ਦਿਨ ਬਾਅਦ ਦੇਖਿਆ ਮਾੜਾ ਜਿਹਾ ਅੱਜ।
15 ਦਿਨ ਬਾਅਦ ਨਿਕਲੀ ਆ ਬਾਈ ਧੁੱਪ ਅੱਜ।
ਮੱਠਾ ਹਲੇ ਵੀ।
ਹੈਂ?
ਹਜੇ ਮੱਠੀ ਮੱਠੀ ਜੀ ਆ।
ਮੱਠਾ ਤੂੰ ਆਏਗਾ ਵੀ ਦਰਸ਼ਨ ਤਾਂ ਦੇ ਗਿਆ ਮੱਠਾ ਮੁੱਠਾ।
ਦਰਸ਼ਨ ਦੇ ਗਿਆ, ਪਰ ਹੈ ਮੱਠਾ।
ਹੁਣ ਤਾਂ ਕਣਕਾਂ ਹੀ ਪੀਲੀਆਂ ਹੋਣ ਲੱਗ ਗਈਆਂ ਤੀਆਂ।
ਹੋਰ?
ਚੰਦ ਵਰਗਾ ਸਾਲੇ।
ਹਾਂ।
ਇੰਨੇ ਤਾਂ ਰਾਤ ਨੂੰ ਚੰਦ ਹੁੰਦਾ ਗਰਮੀਆਂ 'ਚ।
ਉਹ ਠੀਕ ਹੈ, ਆਹੀ ਹੁਣ ਦੇਖ ਤੂੰ, ਚਾਹੇ ਮੱਠਾ ਹੀ ਇਹਦੀ ਸੇਕ ਹੈਗਾ।
ਹਾਂ।
ਹੈਗਾ ਨਾ?
ਇੰਨੇ 'ਚ ਫਰਕ ਪਾ ਦੇਣਾ।
ਇੰਨੇ 'ਚ ਫਸਲਾਂ ਨੂੰ ਫਰਕ ਪੈਣਾ ਇੰਨੇ 'ਚ।
ਫਰਕ ਪੈ ਜਾਣਾ। ਹਾਂ।
ਇਹ ਤੇ ਜਵੀ ਇਹਨਾਂ ਜਵੀ ਪਰ ਸਪਰੇਅ ਕਰੀ ਆ।
ਹਾਂ।
ਉਹਨੂੰ ਫਰਕ ਪੈਣਾ।
ਐਨ ਤੁਸੀਂ ਟਿਕਾਣੇ ਨਾਲ ਕਰੀ ਆ ਸੀ ਸਪਰੇਅ।
ਨਾ ਹੈ ਉਹ ਤਾਂ ਥੋੜਾ ਲੇਟ ਹੋ ਗਿਆ ਕੰਮ।
ਨਾ, ਨਾ,
ਕੱਲੇ ਕਰੀ ਆ ਕਿ ਪਰਸੋਂ?
ਕਣਕਾਂ ਦੇਖ ਇੱਧਰ, ਕਣਕਾਂ ਉੱਪਰ ਤੇ ਪੀਲੀਆਂ ਹੋਣ ਲੱਗ ਗਈਆਂ।
ਸਾਰੀਆਂ ਹੋਣ ਲੱਗ ਗਈਆਂ।
ਇਹ ਕਾਹਦੇ ਹੋਣ ਲੱਗੀਆਂ? ਸੂਰਜ ਨਹੀਂ ਮਿਲਿਆ ਇਹਨਾਂ ਨੂੰ।
ਕਰਕੇ।
ਜੇ ਕਣਕ ਨੂੰ ਠੰਡ ਵੀ ਚਾਹੀਦੀ ਹੈ, ਰੋਜ਼ ਉਹ ਵੀ ਚਾਹੀਦਾ, ਸੂਰਜ ਵੀ ਚਾਹੀਦਾ ਲਾਜ਼ਮੀ।
ਆ ਲਸਣ ਦਾ ਰੰਗ ਦੇ ਲੱਗੇ ਕਰਤਾ।
ਲਸਣ ਦਾ ਸਭ ਕੁਛ ਹੈ।
ਉਹ ਕਣਕ ਨੂੰ ਠੰਡ ਚਾਹੀਦੀ ਆ, ਉਹਨੂੰ ਚਾਹੀਦਾ ਵੀ ਧੁੰਦੇ ਰਹੇ।
ਹਾਂ, ਸੂਰਜ ਵੀ ਚਾਹੀਦਾ ਉਹਨੂੰ ਮਾੜਾ ਜਿਹਾ।
ਤਾਪਮਾਨ ਡਾਊਨ ਰਹੇ, ਮਾੜਾ ਸੂਰਜ ਵੀ ਦਿਖਦਾ ਰਹੇ।
ਹਾਂ, ਹੁਣ ਧੁੰਦੇ ਪੈਂਦੀ ਸੀ ਰੋਜ਼, ਸੂਰਜ ਕੇ ਨਿਕਲੇ ਨੂੰ ਕਿੰਨੇ ਦਿਨ ਹੋ ਗਏ। ਇਹਦੇ ਮੈਂ ਪਤਾ ਕਿਆ ਹੁੰਦਾ ਹੈ? ਥੱਲੇ ਪੀਲੀ ਪੀਲੀ ਹੋ ਕੇ ਗੁੰਗੀ ਜੀ ਪੈਣ ਲੱਗ ਜਾਂਦੀ ਕਣਕ ਨੂੰ।
ਹਾਂ, ਪੀਲੀ ਗੁੰਗੀ।
ਹਾਂ, ਠੰਡ ਜ਼ਰੂਰੀ ਵੀ ਹੈ ਕਣਕ ਨੂੰ। ਇਹ ਵੀ ਗੱਲ ਹਾਂ?
ਇੰਨੀ ਵੀ ਨਹੀਂ ਜ਼ਰੂਰੀ। ਜਿਹੜੀ ਹਿਸਾਬ ਨਾਲ ਪੈਂਦੀ ਆ।
ਹਾਂ, ਇੰਨੀ ਵੀ ਨਹੀਂ ਜ਼ਰੂਰੀ ਹੈਗੀ ਵੀ ਸੂਰਜ ਦਿਖੇ ਹੀ ਨਾ।
ਹਾਂ।
ਹੁਣ ਜੇ ਸਮਝ ਮੰਨ ਕੇ ਚੱਲ ਵੀ 2 ਘੰਟੇ ਇਹ ਨਿਕਲਿਆ ਸੂਰਜ ਹੁਣ। 2 ਘੰਟੇ ਹੀ ਨਿਕਲਿਆ ਸਮਝ ਲਾ ਤੂੰ।
ਹਾਂ। ਘੰਟਾ ਕੁ ਹੋ ਗਿਆ, ਘੰਟਾ ਕੁ ਨੇ ਹੋਰ।
ਘੰਟਾ ਕੁ ਹੋਰ ਰਹਿਣਾ ਇਹਨੇ, ਇੰਨੇ ਵੀ ਬਹੁਤ ਫਰਕ ਪੈ ਜਾਣਾ ਇਹਦਾ। ਹੈ ਮੱਧਮ ਜਿਹੀ ਆ ਧੁੰਦ ਜੀ ਕਰਕੇ।
ਹੁਣ ਠੰਡ ਵੀ ਘੱਟ ਆ, ਹੁਣ ਕੱਲ ਤਾਂ ਇਹ ਟਾਈਮ 28 ਲੱਗਣ ਲੱਗ ਗਈ ਸੀ।
ਹੋਰ ਅੱਜ ਹਵਾ ਨਹੀਂ ਬਾਈ, ਹੋਰ ਕੁਛ ਨਹੀਂ, ਹਵਾ ਨਹੀਂ ਹੈਗੀ ਅੱਜ।
ਹਵਾ ਰਾਤ ਬਹੁਤ ਚੱਲੀ।
ਰਾਤ ਤਾਂ ਮੈਂ ਕਹਿੰਦਾ ਤੂੰ ਕੁਛ ਨਾ ਪੁੱਛ, ਇੱਥੇ ਬੁੱਲੇ ਆਉਂ ਤਾਂ ਇਹ ਠੰਡੇ ਜਿਹੇ। ਜਦ ਉਰੇ ਬੈਠੇ ਤੇ ਧੂਣੀ ਫਿਰ।
ਹੋਰ ਕਿਆ।
ਬਹੁਤ ਠੰਡੇ ਬੁੱਲੇ ਆਏ ਆ।
ਜਿਹੜੀ ਭਰੀ ਨੇ ਮੇਰੇ ਕੋਲ ਘੰਟਾ ਕੱਢਣਾ ਤਾਂ ਉਹ ਬਸ 40 ਮਿੰਟੇ ਕੱਢਦੀ ਸੀ।
ਹਾਂ, ਕੱਲ ਨੂੰ ਫਿਰ ਰੰਗਾ ਰੰਗ ਪ੍ਰੋਗਰਾਮ ਵੀ ਉਰੇ ਆਪਣੇ ਪਿੰਡ।
ਲੋਹੜੀ ਆ।
ਲੋਹੜੀ ਆ ਕੱਲ ਨੂੰ ਭਾਈ ਵੰਡਣੀ। ਵਧੀਆ।
ਆਹ ਠੀਕ ਆ।
ਲਾਗੇ ਚੱਲਣੀਆਂ ਕਨਾਤਾਂ ਜਿਹੀਆਂ ਲੱਗਣ ਉੱਧਰ। ਹਵਾ ਤੇ ਧੜੋਕਾ ਚਾਹੀਦਾ ਪੂਰਾ।
ਹਾਂ।
ਅੱਜ ਤਾਂ ਹਵਾ ਘੱਟ ਹੈ, ਕੱਲ ਬਹੁਤ ਹਵਾ ਸੀ।
ਹੁਣ ਕੱਲ ਨੂੰ ਕਿਆ ਪਤਾ ਜ਼ਿਆਦਾ ਹੀ ਹੋਵੇ।
ਕਿਆ ਪਤਾ ਹੁੰਦਾ ਰੋਜ਼ ਮੌਸਮ ਦਾ ਵੀ ਕਿਹੋ ਜਿਹਾ ਬਣ ਜਾਣਾ ਇਹਨੇ।
ਪਰ ਹੁਣ ਮੀਂਹ ਨਹੀਂ ਹੈਗਾ ਚਾਚੇ।
ਇਹਦਾ ਕੋਈ ਪਤਾ ਨਹੀਂ।
ਨਹੀਂ ਹੈਗਾ, ਹੁਣ ਨਹੀਂ ਹੈਗਾ।
ਕੋਈ ਪਤਾ ਨਹੀਂ ਇਹਦਾ, ਨਾ ਮਹਾਰਾਜ ਨੇ ਭੇਜ ਦਿੱਤਾ ਕਿਸੇ ਨੂੰ, ਨਾ ਇਹਨੇ ਦੇਣਾ ਹੈ।
ਨਹੀਂ, ਸਿਆਲ ਚ ਤਾਂ ਦੇ ਦਿੰਦਾ ਮੀਂਹ ਨਾਲ।
ਕੁਛ ਨਹੀਂ ਪਤਾ ਹੈਗਾ, ਕਹਿ ਸਕਦੇ ਹੈਗੇ।
ਹਜੇ ਦੂਆ ਮੀਂਹ ਥੋੜਾ ਜਿਹਾ
ਦੇਖ ਇੱਧਰ ਹੁਣ ਇਹਨੂੰ ਬਰਸੀ ਨੂੰ ਸੰਤਾਂ ਦੀ ਨੂੰ ਪੈਂਦਾ ਹੀ ਪੈਂਦਾ।
ਹਾਂ, 19।
ਮੰਡ ਵਾਲੀ 19-20 ਦਾ।
ਹਾਂ।
ਉਹਨੂੰ ਕਿੰਨੇ ਕੁ ਦਿਨ ਰਹਿ ਗਏ? 12 ਤਰੀਕ ਹੋ ਗਈ, ਕਿਆ ਹੋ ਗਈ ਅੱਜ?
ਅੱਜ ਹੋ ਗਈ 11।
11 ਹੀ ਹੋ, ਅੱਜ ਤਾਂ ਗਈ ਸਮਝ, 12 ਹੀ ਰੱਖ ਤੂੰ।
12 ਰੱਖ ਤੂੰ।
ਅੱਜ ਤਾਂ ਗਿਆ, ਰਾਤ ਹੀ ਰਹਿ ਗਈ ਵਿਚਾਲੇ।
ਰਾਤਾਂ ਹੀ ਬੜੀਆਂ,
6 ਦਿਨ ਰਹਿ ਗਏ, 6-7 ਦਿਨ ਰਹਿ ਗਏ ਬਸ।
ਹੈਂ?
6-7 ਦਿਨ ਰਹਿ ਗਏ।
ਹਾਂ।
ਹੈ ਕਿ ਨਹੀਂ?
ਐ ਤਾਂ ਹੁਣ 2 ਸਾਲ ਹੋ ਗਏ, ਲੋਹੜੀ ਤੋਂ ਪਹਿਲਾਂ ਪੈ ਜਾਂਦਾ।
ਹਾਂ।
ਇੱਕ ਸਾਲ ਲੋਹੜੀ ਨੂੰ ਵੀ ਬਹੁਤ ਪਿਆ।
ਲੋਹੜੀ ਨੂੰ ਪਿਆ ਤਾਂ।
ਅੱਜ ਕਹਿੰਦੇ 11?
ਅੱਜ 11 ਹੋ ਗਈ। ਅੱਜ 11 ਹੋ ਗਈ।
12, ਪਰਸੋਂ ਨੂੰ 13।
ਹਾਂ।
ਲੋਹੜੀ ਤੋਂ ਬਾਅਦ ਨਾਲੇ ਊਂ ਵੀ ਕਹਿੰਦੇ ਵੀ ਠੰਡ ਘਟ ਜਾਂਦੀ ਆ।
11, 12। ਕੱਲ ਨੂੰ ਤਾਂ ਨਹੀਂ ਬਈ ਇਹ ਗੰਨਾ ਘਟਦੇ ਕੰਕੇ ਹੁੰਦਾ, ਕੱਲ ਨੂੰ ਤਾਂ ਨਹੀਂ ਘਟਦੇ ਗੰਨਾ।
ਕਾਹਤੇ? ਉਹਨਾਂ ਨੇ ਕਿਹਾ ਲੋਹੜੀ ਪਾਉਣੀ ਆ ਮੈਂ।
ਲੋਹੜੀ, ਸਾਲੀ ਲੋਹੜੀ ਤਾਂ ਜ਼ਰੂਰੀ ਹੈ, ਲੋਹੜੀ ਹੈ।
ਹਾਂ।
ਹਾਂ।
ਰੋਜ਼ ਥੱਕ ਜਾਂਦੇ ਆ ਉਹ।
ਹਾਂ।
ਰਾਤ ਨੂੰ ਸੱਚੀ ਆ।
ਥੱਕਾ ਹੈ ਵੀ, ਥਕਾਵਟ ਸੱਚੀ ਯਾਰ। ਹੁਣ ਦੇਖ, ਸਾਜਰੇ ਤੇ ਘੜਨ ਲੱਗੇ ਵੇ ਗੰਨਾ, ਹੁਣ ਲੋਡ ਕਰਿਆ ਉਹਨਾਂ ਨੇ।
ਜ਼ੋਰ ਵਾਲੀ।
ਹੁਣ ਫੇਰ ਗਾਹਾਂ ਇਹ ਤਾਂ ਕੰਮ ਮੁੱਕ ਜਾਵੇ, ਮੈਂ ਮੁੱਕ ਗਿਆ ਕੰਮ ਸਾਡਾ।
ਹਾਂ।
ਇਹ ਤਾਂ ਸਾਲਾ ਮੁੱਕਦਾ ਨਹੀਂ, ਗਾਹਾਂ ਘੜਨ ਲੱਗ ਗਏ।
ਲੱਗ।
ਹੋਰ?
ਇਹ ਥੋੜਾ ਮੁੱਕਣਾ।
14-15 ਘੰਟੇ ਕੰਮ ਕਰਦੇ ਹੋਣੇ ਆ।
ਇਹ ਹਾਂ ਭਾਈ, ਪਰ ਇੱਕ ਸਿਫਤ ਹੈਗੀ ਨਾ ਬਈਆਂ ਦੀ, ਰਾਤ ਨੂੰ ਟਰੈਲੀ ਨਹੀਂ ਭਰਦੇ।
ਹਾਂ।
ਉੱਥੇ ਹੀ ਛੱਡ ਦਿੰਦੇ ਨਾ ਯਾਰ, ਬੰਦੇ ਨੂੰ ਬੰਦਾ ਦੇਖਣੇ ਛੱਡ ਕੇ ਨਾ ਉੱਥੇ ਹੀ ਰੱਖਣਾ, ਅਸੀਂ ਰੱਖ ਦੇਣਾ।
ਨਾ ਠੀਕ ਹੈ ਗੱਲ ਯਾਰ, ਫਿਰ ਇੰਨੀ ਕਰੀ ਕਰਾਈ ਵੀ ਖੂਹ ਚ ਪੈ ਜਾਵੇ, ਫਿਰ ਕਿਆ ਫਾਇਦਾ?
ਉਹੀ ਗੱਲ ਨਹੀਂ ਭਾਈ, ਭਈਆ ਕਰਦੇ ਰਾਤ ਨੂੰ ਟਰੈਲੀ ਭਰਦੇ।
ਜਿਹੜਾ ਪਹਿਲਾਂ ਹੁੰਦਾ ਤਾਂ ਉਹਨੇ ਲੱਦਣੀ ਰਾਤ ਨੂੰ ਆ।
ਹੋਰ ਉਹ ਸਰੇਸ ਰਾਤ ਨੂੰ ਲੱਦਦਾ ਤਾ।
ਉਹਨੇ 6 ਵਜੇ। ਉਹਨੇ ਕਹਿਣਾ 6 ਵਜੇ ਟਰੈਲੀ ਲਿਆਓ।
ਨਾ ਵਿੰਗੀ ਦੇਖਣੀ, ਨਾ ਟੇਢੀ ਦੇਖਣੀ ਫਿਰ।
ਇਹ ਜੇ ਪਿੰਡ ਆਉਂਦੀ ਆ ਪਤਾ ਲੱਗਦਾ ਵੀ
ਇਹ ਦਿਨ ਦਿਨ ਟਰੈਲੀ ਲੱਦਦੇ ਆ। ਹਾਂ। ਜਿਹੜਾ ਆਹ ਟਾਈਮ ਹੈ ਨਾ ਟਰੈਲੀ ਦੇ ਲੱਦਣ ਦਾ, ਇਹ ਦਿਨ ਦਿਨ ਵਾਲਾ ਸਭ ਤੋਂ ਵਧੀਆ।
ਉਹ ਆਪ ਵੀ ਸੌਖੇ ਆ।
ਬੰਦਾ ਆਪ ਵੀ ਦੱਸ ਦਿੰਦਾ ਵੀ ਇੱਧਰ ਨੂੰ ਜਾਂਦੀ ਆ ਭਾਈ, ਇੱਧਰ ਨੂੰ ਜਾਂਦੀ ਤੇਰੀ, ਹੈ ਕਿ ਨਹੀਂ?
ਵੀ ਆਪ ਵੀ ਸੌਖਾ ਬੰਦਾ।
ਹਾਂ।
ਇੱਕ ਵਾਰ ਰੋਡ ਚੜ੍ਹ ਜਾਵੇ ਫਿਰ ਤਾਂ ਦਿਨੇ ਦਿਨ ਆ। ਖੇਤ ਚੋਂ ਹੀ ਲਿਆਉਣੀ ਔਖੀ ਆ।
ਹੋਰ ਤੇਰੇ ਦੋ ਹੋਈ ਵਟਾਈ?
ਮੇਰੇ ਤਾਂ ਮੈਂ ਕਹਿੰਦਾ ਡੇਢ ਕੇ ਆਉਣੀ ਆ।
ਨਾ, ਇੱਕ ਲੈ ਗਿਆ, ਇੱਕ ਡੇਢ ਕੁ ਹੋਰ। ਆਹੋ, ਸਾਲਾ ਗੰਨਾ ਉਹ ਉੱਥੇ ਹੀ ਪਾਣੀ ਖੜ ਲਿਆ ਗੰਨੇ
ਖੜ ਲਿਆ। ਊਂ ਵੀ ਚਾਚੇ ਬੂਟੇ 'ਚ ਗੰਨਾ ਓਨਾ ਹੁੰਦਾ ਨਹੀਂ।
ਬੂਟੇ 'ਚ ਨਹੀਂ, ਪਹਿਲੇ ਸਾਲ ਵੀ ਫਰਕ ਪਾਉਂਦਾ ਬੂਟਾ।
ਪਹਿਲੇ ਸਾਲ 'ਚ ਪਾਉਂਦਾ ਕੋਈ ਕੁਛ।
ਅਸਲ ਮਾ ਜੇ ਮੂੰਢੇ 'ਚ ਲਾਓ ਬੂਟੇ ਸਭ ਤੋਂ ਵਧੀਆ।
ਹਾਂ।
ਹਨਾ, ਇੱਕ ਸਾਲ ਗੰਨਾ ਪੂਰਾ, ਦੂਏ ਸਾਲ ਮੂੰਢੇ ਮਾ ਬੂਟੇ ਲਾ ਦੋ, ਵਿੱਚ ਫੇਰ ਵੀ ਗੰਨਾ ਉਨਾ ਹੀ ਹੋ ਜਾਣਾ। ਹਾਂ। ਮੂੰਢਾ ਜਿੰਨਾ ਝਾੜ ਹੁੰਦਾ ਹੈ।
ਹਾਂ।
ਉਹਦੇ ਬਾਅਦ ਆਪਣਾ ਪੱਟ ਕੇ ਚੱਲ, ਕਣਕ ਕੁਣਕ ਬੀਜ ਲਾ।
200, 255, ਤਿੰਨ ਪਰਚੀਆਂ ਕਰਾਈਆਂ ਹੋਈਆਂ ਮੈਂ। ਮੇਰਾ 255 ਹੀ ਚਾਹੀਦਾ ਮੈਨੂੰ। ਮੈਂ ਹੋ ਜਾਣਾ ਪਰ।
ਉਹ ਤਾਂ ਨਹੀਂ ਪਾਇਆ ਵਿੱਚ ਤਾਂ?
ਨਹੀਂ, ਉਹ ਤਾਂ ਮੈਂ ਦੇਖੂੰਗਾ, ਜੇ ਲੋਟ ਲੱਗ ਗਿਆ ਪਾ ਦੇਣਾ, ਨਹੀਂ ਮੈਂ ਟਾਲ ਪਰ ਚੜਾ ਦੇਣਾ।
ਆਹੋ, ਦੇਖ।
ਟਾਲ ਪਰ ਵੀ ਕਹਿੰਦੇ 300 ਹੋ ਗਿਆ।
ਕਿਆ ਪਤਾ ਹੈ।
ਹਾਂ, ਸਾਡੀ ਬਹੁਤ ਘਟੇ ਜਾਂਦਾ।
ਘਟੇ ਜਾਂਦਾ ਹੈ। 300 ਵੀ ਰਹੇ ਬਹੁਤ ਹੈ। ਹੈ ਕਿ ਨਹੀਂ?
ਹਾਂ, ਸਣੇ ਆਗ ਪੱਤੀ।
ਹੋਰ। ਠੀਕ ਹੈ, ਰਹੂਗਾ, ਪਰ ਇਸ ਤੂੜੀ ਦਾ ਰੇਟ ਵੀ ਸਾਲਾ ਉੱਥੇ ਹੀ ਖੜਾ ਏ, ਗੰਨਾ ਵੀ ਉੱਥੇ ਹੀ ਖੜਾ ਏ।
ਤੂੜੀ ਦਾ ਵਧਣਾ ਗਾਹਾਂ ਜਾ ਕੇ ਮਾਰਚ 'ਚ ਵਧੂਗੀ, ਮਾਰਚ ਅਪ੍ਰੈਲ 'ਚ ਜੇ ਵਧੀ, ਅਪ੍ਰੈਲ ਮਾਰਚ 'ਚ ਵਧੂਗੀ ਇੱਕ ਮਹੀਨੇ।
ਆਹੋ, ਫਰਕ ਤਾਂ ਪਊਗਾ।
ਪਊਗਾ, ਇੰਨਾ ਨਹੀਂ ਪਰ ਪੈਣਾ ਹੈਗਾ। ਬਾਕੀ ਹੁਣ ਜਿਹਦੇ ਚਾਚੇ ਖੇਤ ਖੂਤ ਜੇ ਖਰਾਬ ਹੋਏ ਆ, ਉਹ ਲੋਟੇ ਨਹੀਂ ਆਏ ਮੁੜ ਕੇ, ਅਗਲਾ ਕੱਖੇ ਬੀਜੀ ਜਾਂਦਾ ਫਿਰ।
ਆਹੋ, ਹੁਣ ਜਿਹੜੇ ਜਿੱਥੇ ਪਾਣੀ ਪੂਣੀ ਜ਼ਿਆਦਾ ਖੜ ਕੇ ਕੱਖੇ ਹੋਏ। ਹੋਰ ਕਿਆ ਹੋਣਾ ਉਹਦਾ?
ਉੱਥੇ ਉਹਨਾਂ ਨੇ ਮੱਕੀ ਬੀਜੀ ਹੋਣੀ ਲੇਟ, ਇੱਥੇ ਮੱਕੀ ਬੀਜੀ ਆ ਗੜੀ ਵੱਲ।
ਮੱਕੀ ਉਹ ਬੀਜ ਹੋਣੀ ਸੀ।
ਮੱਕੀ ਨੇ ਆਪੇ ਸਾਂਭ ਲਿਆ ਵਾ ਕੰਮ।
ਹਾਂ।
ਰੇਟ ਆਪੇ ਉਹਨੂੰ ਡਾਊਨ ਰੱਖਿਆ।
ਇਹ ਅੱਜ ਨੇ ਪਹਿਲਾਂ ਪੱਧਰੇ ਕਰ ਲਏ, ਉਹਨੇ ਜਵੀ ਜੁਵੀ ਕਣਕ ਬੀਜਤੀ ਬਸ।
ਹਾਂ, ਬਸ ਹੁਣ ਕਣਕ।
ਅਜਾ ਪੱਧਰਾ ਕਰਨ ਨਹੀਂ ਪਏ ਖੇਤ।
ਪਏ ਆ।
ਹਾਂ।
ਜਿੱਥੇ ਚੜ੍ਹ ਗਏ ਜ਼ਿਆਦਾ।
ਹੋਰ।
ਐ ਆਪਣੇ ਜਮਾ ਹੀ ਸਾਫ਼ ਕਰਤਾ, ਬੂਟੇ ਬਾਟੇ ਹੈ ਹੀ ਨਹੀਂ।
ਬੂਟੇ ਭੜਾਂਗਾ ਬਹੁਤ ਚੱਲਦਾ ਬਾਈ, ਬੂਟੇ ਦੀ ਬਹੁਤ ਭੜਾਂਗਾ ਚੱਲਦਾ।
ਹਾਂ।
ਹੁਣ ਨੀ ਅਗਲਾ ਮੋਟੇ ਹੋਣ ਦਿੰਦਾ ਹੈਗਾ।
ਹਾਂ।
ਜਦੇ ਪਤਾ ਲੱਗਦਾ ਵੀ ਕਿੱਲਾ ਵਿਛਾਤਾ।
ਇਹਦੀ ਗੱਲ ਪਤਾ, ਕਹਿੰਦਾ ਰੇਟ ਦਾ ਨਹੀਂ ਪਤਾ, ਅੱਜ ਕੁਛ ਆ, ਕੱਲ੍ਹ ਨੂੰ ਕੁਛ ਆ। ਅਗਲਾ ਕਹਿੰਦਾ ਹੁਣ ਜੋ ਮਿਲਦਾ ਬਸ ਠੀਕ ਆ।
ਵਾਹਣ ਵਾਲੇ ਵੀ ਤਰੱਕੀ ਕਰ ਗਏ ਹੁਣ ਤਾਂ।
ਹਾਂ।
ਜਿਹੜੇ ਵੱਢਦੇ ਆ, ਆਰੇ ਲਈ ਫਿਰਦੇ ਵੀ ਉਹਦੇ ਵਾਲੇ ਇੰਜਨ ਵਾਲੇ।
ਇੰਜਣ ਵਾਲੇ। ਜਦੇ ਪਤਾ ਲੱਗਦਾ ਸ਼ਾਮ ਕਿੱਲਾ ਵਿਛਾ ਦਿੰਦੇ ਆ।
ਹੋਰ ਇੱਕ ਵਾਰੇ ਸੁਰ ਦੇ ਕੇ ਹੁੰਦਾ ਜਦੇ ਚੱਲ ਥੱਲੇ ਚੀਰ।
ਉਹ ਜੜ੍ਹਾਂ ਨੂੰ ਔਖਾ ਹੁੰਦਾ ਉਹਨਾਂ ਨੂੰ।
ਹੈਂ?
ਜੜ੍ਹਾਂ ਨੂੰ ਔਖਾ ਹੁੰਦਾ।
ਜੜ੍ਹਾਂ ਨੂੰ ਵੀ ਕੁਛ ਨਹੀਂ ਔਖਾ ਯਾਰ, ਆਪਣੀ ਜ਼ਮੀਨ ਮੈਂ ਠੀਕ ਹੈ, ਛੋਟੀ ਜ਼ਮੀਨ ਹੈ। ਜਿੱਥੇ ਡਾਕਰ ਜ਼ਮੀਨ ਹੈ ਨਾ ਜ਼ਿਆਦਾ, ਸਭ ਤੋਂ ਜ਼ਿਆਦਾ ਜੜ ਹੈਗੀ ਸਫੈਦੇ ਦੀ। ਸਫੈਦਾ ਪੱਟਣਾ ਔਖਾ ਸਾਲਾ। ਇਹਨੂੰ ਤਾਂ ਜਦੇ ਤਾਂ ਛੱਡ ਦਿੰਦੇ ਮਾਰ ਚਾਰ ਕੁਹਾੜੇ ਮਾਰ ਕੇ।
ਸਫੈਦੇ ਦੀ ਜੜ ਥੋੜੀ ਜਿਹੀ ਫੈਲਵੀਂ।
ਚੀਰ ਲਾਉਣੀ ਹੈ, ਚੀਰ ਇੰਜਣ ਵਾਲੇ ਆਰੇ ਨਾਲ ਲਾਈ ਜਾਂਦੇ ਆ ਇਹ।
ਬਸ ਥੱਲੇ ਕੱਢਣਾ ਹੀ ਆ ਫਿਰ।
ਹੋਰ।
ਅੱਗੇ 2 ਦਿਨ ਮਾ ਗੱਡੀ ਭਰਦੇ ਤੇ, ਹੁਣ ਰੋਜ਼ ਗੱਡੀ ਭਰੀ ਜਾਂਦੇ ਆ ਲੇਬਰ।
ਹਾਂ, ਪੰਜ ਛੇ ਬੰਦੇ ਹੁੰਦੇ ਆ, ਰੋਜ਼ ਭਰ ਦਿੰਦੇ ਆ।
ਦੋ ਤਿੰਨ ਜਣੇ ਸਿੱਟਣ ਵਾਲੇ ਬੱਚੇ, ਦੋ ਤਿੰਨ ਦਿਨ, ਦੋ ਜਣੇ ਚੀਰ ਲਾਉਣੇ ਵਾਲੇ ਆ।
ਬਸ, ਕੰਮ ਤਾਂ ਚੱਲਦਾ ਹੀ ਜਾਂਦਾ।
ਬਸ, ਇੱਕ ਕੁਹਾੜੀ ਪਰ ਹੈ। ਹਾਂ। ਕੰਮ ਤਾਂ ਜਲਦੀ ਕਰ ਉੱਠਦਾ ਹੀ ਜਾਂਦਾ ਉਹਦਾ।
ਅੱਗੇ ਦੋ ਕੁਹਾੜੀਆਂ ਪਾਉਂਦੇ ਤੇ, ਇੱਕ ਰੱਸਾ ਪਾਉਣੇ ਹੁੰਦੇ ਤੇ ਉੱਪਰ, ਦੋ ਤਿੰਨ ਖਿੱਚਣੇ ਨੂੰ ਹੁੰਦੇ ਤੇ।
ਹੁਣ ਨਹੀਂ ਕਿਹੜਾ ਪੈਣ ਦਿੰਦੇ।
ਹੁਣ ਤਾਂ ਅਗਲਾ ਦੇਖਦਾ ਵੀ ਕਿੱਧਰ ਨੂੰ ਕਰਨਾ ਇਹਨੇ, ਜਿਹੜੇ ਝੱਟਰ ਜੀ ਕਰਾ ਕੇ ਪਾਸੇ ਹੁੰਦੇ ਆ।
ਚੱਲ, ਜਦੇ ਜਦੇ ਬਣਾ ਕੇ ਉਹਦੇ ਪੰਜ ਸੱਤ ਪੀਸ ਰੱਖ ਦੇਣੇ।
ਹਾਂ, ਉਹ ਆ ਰਹੇ ਪਿੱਛੇ ਜਿਹੜੇ ਵੱਢਦੇ ਉਹਨਾਂ ਦਾ ਕੰਮ ਨਹੀਂ ਖੜਦਾ।
ਨਹੀਂ ਖੜਦਾ।
ਚੱਲੀ ਜਾਂਦਾ। ਬਾਕੀ ਲਾਈਟ ਆਈ ਹੋਈ ਦੀ ਅੱਜ।
ਉਹ ਆਖਦਾ ਮੇਰਾ ਬੱਲਬ ਫਿਊਜ਼ ਹੋ ਗਿਆ ਯਾਰ, ਮੈਂ ਤਾਂ ਇਹਨੂੰ ਦੇਖੀ ਜਾਂਦਾ, ਸਾਲਾ ਬਲਦਾ ਨਹੀਂ ਹੈ, ਇਹਨੂੰ ਬੱਲਬ ਲਾਵਾਂ ਲਿਆ ਕੇ ਪਹਿਲਾਂ।
ਹੁਣੇ ਭੱਜੀ ਆ ਮੈਨੂੰ ਲੱਗਦਾ।
ਅੱਜ ਬੱਲਬ ਲਿਆਉਂਦਾ, ਇਹਨੂੰ ਲਾਉਂਦਾ, ਫਿਰ ਪਤਾ ਲੱਗ
ਮੌਸਮ ਸਾਫ਼ ਹੋ ਗਿਆ ਹੁਣ ਤਾਂ ਸਾਡਾ ਬੱਲਬ ਦਿਖਣ ਲੱਗਿਆ। ਨਹੀਂ ਤਾਂ ਉਹ ਵੀ ਨਹੀਂ ਤਾਂ ਉਹ ਬਲਦਾ ਏ।
ਬਲਦਾ ਹੁਣ ਵੀ? ਦਿਖਦਾ ਤਾਂ ਹੈ ਨਹੀਂ ਯਾਰ।
ਨਾ ਹੁਣ ਨਹੀਂ, ਹੁਣ ਲਾਈਟ ਹੀ ਨਹੀਂ ਜਦ ਉਹ ਬਲਦਾ।
ਅੱਛਾ, ਉਹ ਬਲਦਾ, ਉਹਦਾ ਇਨਵਰਟਰ ਵਾਲਾ ਬਲਦਾ ਉਹ।
ਕਿਹੜਾ? ਉਹ ਆ ਤਾਂ ਘਰ ਆ ਗਿਆ ਮੋਟਰ, ਸਾਡੇ ਇਨਵਰਟਰ ਕਿੱਥੇ ਆ ਗਿਆ?
ਉਹ ਨੱਠ ਗਈ ਲਾਈਟ ਹੁਣ।
ਹਾਂ, ਇਹ ਤਾਂ ਘਰ ਆ ਗਿਆ ਇੱਧਰ।
ਤੂੰ ਵੀ ਦੇਖ ਲਈਂ ਕਿਤੇ ਫਿਊਜ਼ ਨਾ ਹੋਵੇ, ਉਹ ਕਹੀ ਜਾਂਦਾ ਬਲਦਾ।
ਉਹ ਸਵੇਰੋਂ ਬਲਦਾ ਤਾ ਜਦ ਮੈਂ ਕੱਖ ਲੈ ਕੇ ਆਇਆ।
ਮੈਂ ਵੀ ਲਾਉਣਾ ਆਹ ਕਾਲਾ ਜਿਹਾ, ਉਹਦੇ ਕਾਲਾ ਹੋ ਗਿਆ ਉੱਪਰ ਤੇ। ਇਹ ਬਿਜਲੀ ਵਾਲਿਆਂ ਦਾ ਬਹੁਤ ਫਾਇਦਾ, ਜੇ ਸੁੱਚ ਆਹ ਲਾਉਣੀ ਨਾ ਮੰਡ ਵਾਲੀ, ਤਾਂ ਇੱਥੇ ਵੱਲ ਨੂੰ ਦੇਖੀ ਵੀ ਲਾਈਟ ਬੈਠੀ ਤੇ ਨਹੀਂ ਲਾਈਨ, ਨਹੀਂ ਬੰਦ ਹੋ ਜਾਣਾ ਜੇ ਲਾਈਨ ਬਹਿ ਗਈ।
ਲਵਾ ਦੇ ਕਿਤੇ ਉਹੀ ਕਰੰਟ ਨਾ ਲਵਾ ਦੀ ਉਹਨਾਂ ਦੇ।
ਮੈਂ ਤਾਂ ਕਹਿੰਦਾ ਮੈਂ ਇੱਥੇ ਤਾਰ ਪਾਓ ਯਾਰ ਤੁਸੀਂ, ਉਹ ਖੰਭੇ 'ਤੇ ਟੰਗੋ ਉੱਥੇ। ਹਾਂ। ਥੋੜੀ ਸੁੱਚ ਦੇ ਸਾਹਮਣੇ ਹੈ। ਹਾਂ। ਉਹ ਉੱਥੇ ਫਿਰ ਮੋਟਰਸਾਈਕਲ ਪੂਰੇ ਦੇਖ ਕੇ ਜਾਂਦੇ ਬੱਲਬ, ਫਿਰ ਫੋਨ ਕਰਦੇ ਆ ਉਹਨਾਂ ਨੂੰ ਵੀ ਲਾਈਨ ਚ ਬੰਦ ਨਹੀਂ ਹੋਈ।
ਅੱਛਾ।
ਹਾਂ।
ਹੁਣ ਜਿਕਣਾ ਫਿਊਜ਼ ਆ ਇਹ ਫਿਰ।
ਜਿਕਣਾ ਹੁਣ ਤਾਂ ਹੀ ਤਾਂ ਉਹ ਕਹਿੰਦਾ, ਮੈਨੂੰ ਕਹਿੰਦਾ ਅੱਜ ਉਹ ਤੇਰਾ, ਕਹਿੰਦਾ ਬੱਲਬ ਲਾ ਦੇ ਯਾਰ, ਕਹਿੰਦਾ ਤੇਰਾ ਫਿਊਜ਼ ਹੋਇਆ ਪਿਆ। ਮੈਂ ਕਿਹਾ ਮੈਂ ਤਾਂ ਦੇਖਿਆ ਹੀ ਨਹੀਂ ਸਾਲਾ, ਮੈਂ ਕਹੀ ਜਾਂਦਾ ਵੀ ਲਾਈਟ ਹੀ ਨਹੀਂ ਆਉਂਦੀ ਹੈਗੀ।
ਅੱਛਾ।
ਕਹਿੰਦਾ ਫਿਊਜ਼ ਹੋਇਆ ਹੋਇਆ, ਮੈਂ ਦੇਖਿਆ ਸਾਲਾ ਕਾਲਾ ਹੋਇਆ ਉੱਪਰ ਤੇ।
ਹੋ ਗਿਆ ਕਾਲਾ, ਬਾਤ ਘਾਟ ਆ ਗਈ ਹੋਣੀ।
ਬਾਤ ਘਾਟ ਨਹੀਂ, ਧੁੰਦ ਮਾ ਫਿਊਜ਼, ਬੱਲਬ ਫਿਊਜ਼ ਹੁੰਦੇ ਆ।
ਧੁੰਦ ਮਾ।
ਧੁੰਦ ਮਾ ਹੁੰਦੇ ਆ।
ਬਾਹਰ ਤੇ ਮੀਂਹ ਪਈ ਜਾਂਦਾ।
ਗਰਮ ਸਰਦ ਜਿਹਾ ਹੋ ਜਾਂਦਾ ਸਾਲਾ ਇਹ। ਜਦੇ ਪਤਾ ਲੱਗਦਾ ਵੀ ਝੜ ਗਿਆ, ਕਾਲਾ ਜਿਹਾ ਹੋ ਗਿਆ।
ਉੱਪਰੋਂ ਟਿਊਬ ਪਾ ਦੇ ਚਾਚੇ ਇਹਦੇ।
ਹਾਂ।
ਕਿਆ ਹੁੰਦੀ ਆ?
ਉਹ ਕੌਲੀ ਜੀ।
ਹਾਂ, ਬੋਤਲੇ ਵੱਢ ਕੇ ਪਾ ਦੇ, ਇੰਨੀਆਂ ਬੋਤਲਾਂ ਪਈਆਂ ਉਰੇ।
ਆਹੋ।
ਪਾਣੀ ਤੇ ਹੁੰਦਾ ਇਹ।
ਸਾਰਾ ਪਿੰਡ ਆ ਬੱਲਬ ਦੇਖ ਕੇ ਸਟਾਰਟ ਹੁੰਦਾ ਮੋਟਰਾਂ ਵੱਲ ਨੂੰ।
ਹੋਰ?
ਰਾਤ ਨੂੰ ਵੀ, ਦਿਨ ਨੂੰ ਵੀ।
ਦਿਨ ਨੂੰ ਵੀ।
ਹੈਂ? ਇਹ ਬੱਲਬ ਨੂੰ ਦੇਖਦਾ ਅਗਲਾ ਪਹਿਲਾਂ ਵੀ ਬਲ ਪਿਆ ਕਿ ਨਹੀਂ ਬਲ ਪਿਆ।
ਉਹ ਇੱਧਰ ਨੂੰ ਫਿਰ ਕੋਈ ਬੱਲਬ ਅਜੇ ਦਿਖਦਾ ਹੀ ਨਹੀਂ, ਇਹ ਤਾਂ ਜੰਗਲ ਦਾ ਬਣ ਗਿਆ।
ਹੋਰ?
ਬਾਕੀ ਉਹ ਸਾਡੇ ਵਾਲਾ ਦੇਖਦਾ, ਉਹ ਧੁੰਦ 'ਚ ਨਹੀਂ ਦਿਖਦਾ ਤਾਂ।
ਕੋਈ ਨਹੀਂ ਪਤਾ ਲੱਗਦਾ ਹੈਗਾ।
ਇੰਨੀ ਕੁ ਧੁੱਪ ਨਿਕਲੀ ਜਾਵੇ।
ਉਹ ਦੂਈ ਆ ਵੀ ਕਹੀ ਹੋਗੀ ਤੇਰੀ।
ਕਿਹੜੀ? ਉਹ ਤਾਂ ਚਾਚੇ ਮੈਂ ਪਾਈ ਲੈਣੀ, ਕੁਛ ਨਹੀਂ, ਛਿੱਦਮ ਛਿੱਦੀ ਜੀ ਹੈ। ਜਿੱਥੇ ਗਿਰ ਗਈ ਨਾ ਇੱਕ ਵਾਰ, ਉਹ ਗਲ ਗਈ।
ਉਹ ਗਲ ਗਈ।
ਇੱਕ ਭਈਆਂ ਨੇ ਥੱਲੇ ਤੇ ਰੱਖ ਕੇ ਵੱਢਤੀ।
ਠੀਕ ਹੈ।
ਉਹ ਤਾਂ ਮੈਂ ਪਾਈ ਲੈਣੀ।
ਪਾ ਲਾ ਹਲੀ ਨੂੰ।
ਫਰਵਰੀ 'ਚ ਗੰਨਾ ਬੀਜ ਦੇਣਾ।
ਹੋਰ ਕਿਆ।
ਹੁਣ ਬਰਸੀਨਾਂ ਕਿਹੜੇ ਉੱਠਦੀਆਂ?
ਬਰਸੀਨ ਕਿੱਥੇ ਉੱਠ, ਉੱਠੀ ਖੜੀ ਬਾਬਰੇ ਜੀ ਖੜੀ।
ਹਾਂ, ਮੈਂ ਫਿਰ ਉਹੀ ਪਾ ਲੈਣੀ, ਜਵੀ ਉਹ ਪਾ ਲੈਣੀ।
ਪੱਤਾ ਹੀ ਨਹੀਂ ਖੁੱਲਦਾ ਬਰਸੀਨ ਦਾ, ਉੱਠੂ ਕਿੱਥੇ ਨੂੰ? ਆ ਪੱਤਾ ਦੇਖ ਲੈ ਬਰਸੀਨ ਦਾ ਕਿਹੋ ਜਿਹਾ ਹੋਇਆ ਪਿਆ।
ਹੋਰ?
ਠੰਡ 'ਚ ਹੋਇਆ ਪਿਆ ਇਹ।
ਆਹ ਜੀ ਨਿਕਲ ਗਈ 2 ਦਿਨ ਧੁੱਪਾਂ ਤਾਂ ਦੇਖੀ ਬਰਸੀਨ।
ਲਾਹੌਰ। ਫੇਰ ਤਾਂ ਚਾਮਲ ਨਹੀਂ ਹੈ। ਕਣਕਾਂ ਨੇ ਵੀ ਜਾਮਣ ਲਾ, ਹੁਣ ਬਰਸੀਨਾਂ ਨੇ ਵੀ ਜਾਮਣ ਲਾ।
ਕਾਲੇ ਨੇ ਨਹੀਂ ਵਾਢਾ ਲਾਇਆ ਉਰੇ ਗੰਨੇ ਨੂੰ ਨਾ।
ਨਹੀਂ, ਇਹ ਉੱਧਰ ਹੀ ਰਹਿੰਦਾ ਉਹਦਾ। ਆਊਗਾ ਉਰੇ ਹੌਲੀ ਹੌਲੀ।
ਇੱਕ ਦੋ ਪਰਚੀਆਂ ਹੋਣੀਆਂ ਉੱਧਰ ਉਹਦੀਆਂ।
ਹਾਂ, ਇੱਥੇ 1.5 ਕਿੱਲਾ ਮੈਂ ਕਹਿੰਦਾ ਉਹਦਾ ਨਾ, ਦੋ ਢਾਈ ਆ।
ਇੱਥੇ 2.5 ਕਿੱਲੇ ਉਹਦੇ। ਦੋ ਤਾਂ ਹੇਠਾਂ ਹੀ ਹੋ ਗਏ।
ਹਾਂ।
ਅੱਧਾ ਉੱਪਰ ਹੋ ਗਿਆ ਦੁਹਾੜ 2 ਕੁ ਵਿੱਘੇ। ਤੇ ਉਹਦੇ ਨਾਲ ਜੱਗੂ ਨਾਲ।
ਜੱਗੂ ਨਾਲ।
ਤਾਂ ਹੀ ਗੰਨਾ ਨਿਕਲਣਾ ਤਾਂ ਇਹ। ਉਹ ਰਸਤੇ ਕਰਕੇ ਬੀਜਣਾ ਪੈ ਗਿਆ ਉਹਨੂੰ 2 ਵਿੱਘੇ।
ਹਾਂ।
ਵੀ ਉੱਥੇ ਨੂੰ ਰਸਤਾ ਬਣਾ ਲੂੰਗਾ ਇੱਧਰ ਨੂੰ।
ਉਹ ਹਟਵੀਂ ਜੀ ਜ਼ਮੀਨ ਹੈ।
ਹਾਂ, ਠੀਕ ਹੈ। ਉਹਨਾਂ ਦੀ ਸਰੋਂ ਕਹੀ ਉੱਥੇ ਬਲਵੀਰਾਂ ਦੀ ਹੁਣ ਤੇਰੇ ਨਾਲ।
ਠੀਕ ਆ।
ਲੱਗ ਜਾਉਂ ਕਣ।
ਪੈਰਾਂ 'ਚ ਤਾਂ ਸਿੱਧੀ ਜੀ ਉਹ ਆ।
ਹੁਣ ਚਮਕੀ?
ਹਾਂ, ਹਾਂ, ਪਰ ਉਹ ਠੀਕ ਆ ਸਿੱਧੀ ਜੀ।
ਇਹਦਾ ਗੱਗੇ ਦਾ ਡੈਡੀ ਕਹਿੰਦਾ, ਮੈਂ ਵੀ ਕਹਿੰਦਾ ਉੱਥੇ ਸਰੋਂ ਲਾਉਣੀ ਹੈ। ਪਤਾ ਨਹੀਂ ਕਿੱਧਰ ਦੇਖ ਲਈ ਨਾ ਪਨੀਰੀ ਖੜੀ।
ਪਨੀਰੀ ਕਿੱਥੇ ਆ?
ਉਹੀ ਤਾਂ ਮੈਂ ਕਿਸੇ ਦੀ ਪੱਟ ਕੇ ਲਿਆਊਗਾ ਇਹ।
ਉਹ ਉੱਥੇ ਫਿਰ ਸਰੋਂ ਹੀ ਲਾਉਣੀ ਆ।
ਕਹਿੰਦਾ ਸਰੋਂ ਦੇ ਟੋਈਏ ਲਾਉਣੇ ਕਹਿੰਦਾ ਮੈਂ।
ਗੰਨਾ ਸਾਡਾ ਉਹ ਵੀ ਮੁੜ ਕੇ ਹੀ ਆਉਣਾ, ਹਰਸ਼ ਵੀ ਜਿਹੜਾ ਲੈ ਗਿਆ।
ਮੁੜੂਗਾ, 5-4 ਕੁਇੰਟਲ ਤਾਂ ਮੁੜੂਗਾ ਮੈਨੂੰ ਮੈਂ ਤਾਂ। ਖਬਰ ਵੱਧੇ ਮੁੜੇ ਵੀ
ਵੱਧੇ ਮੁੜੂਗਾ। ਗੰਨਾ ਉਹ 125 ਬੁੱਚੀ ਦੇ ਗੇੜ ਚ ਆ।
ਸਿੱਧਾ ਹੈ ਨਾ ਗੰਨਾ।
ਹਾਂ। ਸਾਡੇ ਵਾਲਾ ਤਾਂ ਲਾਣ ਕੁਛ ਵੀ ਨਹੀਂ ਤਾਂ ਸਿੱਧੇ ਦਾ, ਇਹ ਤਾਂ ਬਹੁਤ ਲਾਣ ਆ। 109 ਤਾਂ ਉਹ ਹੋ ਗਿਆ, 110।
ਫੇਰ।
ਸਿੱਧਾ ਗੰਨਾ ਫਰਕ ਪਾਉਂਦਾ।
ਪਾਉਂਦਾ ਫਰਕ।
ਹਾਂ, ਲਾਣ ਨਹੀਂ ਹੁੰਦਾ।
ਲੈ ਕੋਈ ਜਾਨਵਰ ਨਹੀਂ ਦੇਖਦਾ, ਹੁਣ ਦੇਖ ਲੈ ਜਾਨਵਰ ਵੀ ਫਿਰਦੇ ਉੱਡਦੇ ਸਭ ਧੁੱਪੋਂ ਨਿਕਲੇ ਇਹ।
ਸਭ ਨਿਕਲੇ ਆਏ ਧੁੱਪ ਚ। ਇੰਨੀ ਕੇ ਬਹੁਤ ਆ, ਬਸ ਚੱਲ ਪੈਣਾ ਉਹਨਾਂ ਦਾ ਸਰਕਲ।
10, 11, 11-12 ਵਜੇ ਧੁੱਪ ਨਿਕਲੀ ਪਈ ਨਾ ਸ਼ਾਮ ਸਾਈ। ਇੰਨੇ ਵੀ ਬਹੁਤ ਫਰਕ ਹੈ।
ਕੱਲ ਤਾਂ ਹਨੀ ਰੀ ਰਿਹਾ ਸਾਰਾ ਦਿਨ।
ਆ ਗਈ ਆ ਤਾਂ ਹੁਣ ਤਾਂ ਦੇਖ ਲੈ, ਇੱਧਰ ਤੇ ਆ ਗਈ, ਸੁੱਤਾ ਲੱਗ ਗਿਆ, ਬੰਦ ਹੋ ਗਿਆ ਦੇਖਣੇ ਤੇ। ਆ ਗਈ ਹੁਣ, ਆਈ ਨਾ, ਹੁਣ ਹੌਲੀ ਪੂਰੀ ਹੋ ਜਾਣਾ।
ਮੈਂ ਕਹਿੰਦਾ ਧੁੰਦ ਤਾਂ ਹੀ ਆਉਂਦੀ ਹੈ, ਧੁੱਪ ਨਿਕਲਦੀ ਹੈ। ਹੁਣ ਦੋ ਤਿੰਨ ਦਿਨ ਧੁੰਦ ਤਾਂ ਨਹੀਂ ਇੰਨੀ।
ਹਾਂ।
ਅੱਜ ਆ ਜਾਣੀ।
ਅੱਜ ਹੁਣ ਆ ਗਈ ਧੁੰਦ, ਉਹਦੇ ਤੈਨੂੰ ਦੱਸ ਦੇਣੀ ਮੈਂ।
ਚਾਚਾ, ਮੈਨੂੰ ਵੀ ਪਾਣੀ ਪੂਣੀ ਲਾ ਦੋ, ਲਾਈਟ ਆਉਂਦੀ ਆ।
ਲਵਾ ਦੇ ਪਾਣੀ ਇਹਨੂੰ।
ਵਿੱਚੇ ਸਰੋਂ ਜੰਮੀ ਹੋਈ ਆ।
ਇਹ ਤਾਂ ਸਾਲੀ ਪਹਿਲਾਂ ਨਹੀਂ ਬੱਤ ਆਇਆ, ਮਸੀਂ ਬੱਤ ਆ ਕੇ ਬੀਜੀ ਆ ਇਹ। ਇਹ ਤਾਂ ਇਹਨੇ ਕਮਲਾ ਉਹ ਚੱਲ ਲਾਉਂਗੇ। ਪਰ ਕੱਖ ਕੰਡਾ ਨਹੀਂ ਹੋਣਾ ਇਹਦੇ ਹੁਣ। ਪਸੀਨ ਵਾਲਾ ਖੇਤ ਆ ਨਾ।
ਜਿੰਨਾ ਕੁ ਤੁਸੀਂ ਉਹ ਚਾਚੇ ਕਰਦੇ ਆ, ਆਹ ਇਹਨੂੰ ਪਾਣੀ ਚਾਹੀਦਾ, ਉਨੀ ਕੁ ਓਸ ਪੈ ਜਾਂਦੀ ਹੈ।
ਪੈਂਦੀ ਹੈ। ਤੂੰ ਪਪੂਲਰਾਂ ਨਾਲ ਦੇਖ ਲਈ ਸਵੇਰੇ ਨੂੰ, ਇਹ ਵੀ ਆਏ ਆ ਵੀ ਸਾਲੇ ਦੋ ਤਿੰਨ ਡੱਬੇ ਡੋਲੇ ਹੋਏ ਪਾਣੀ ਦੇ।
ਹਾਂ।
ਪਪੂਲਰਾਂ ਦੇ ਨਾਲ।
ਚੋ ਚੋ ਕੇ, ਹਾਂ।
ਸਿੱਧੀ ਓਸ ਵੱਜ ਕੇ ਨਾ ਪਸ਼ਵਾ ਦੇ ਨਾਲ ਪੂਰਾ ਗਿੱਲਾ ਹੋਇਆ ਪਿਆ ਹੁੰਦਾ। ਇੱਕ ਉਹਦਾ ਓਸ ਬਹੁਤ ਪੈਂਦੀ ਰਾਤ ਨੂੰ।
ਹੁਣ ਪਾਣੀ ਦਾ ਕਿਆ ਕਰੀਏ, ਲਾ ਦਈਏ ਕਿ ਮੀਂਹ ਦੇਖ ਲਈਏ ਅੱਜ?
ਮੈਂ ਤਾਂ ਕਹਿੰਦਾ ਦੇਖ ਲੈ ਯਾਰ।
20 ਤਰੀਕ ਤੱਕ ਤਾਂ ਹੈ।
20 ਤਰੀਕ ਸਹੀ, 20 ਤਰੀਕ ਨੂੰ ਪੈ ਜਾਂਦਾ ਇਹ।
ਹਾਂ।
ਆ ਤਾਂ ਕਹਿ ਵੀ ਨਹੀਂ ਪੈਂਦਾ ਬਸ।
ਪੈ ਜਾਂਦਾ ਭਾਈ, ਇਤਿਹਾਸ ਆ।
ਹੈਂ? 20 ਤਰੀਕ ਸਹੀ ਪੈਂਦਾ ਹੀ ਪੈਂਦਾ ਹੈ।
ਪੈਣਾ ਹੀ ਪੈਣਾ, ਮੀਂਹ ਜਿੰਨਾ ਕੁ ਪੈ ਹੀ ਜਾਣਾ।
ਹਾਂ, ਇਹ ਲੋਹੜੀ ਨੂੰ ਵੀ ਹੋ ਜਾਂਦਾ।
ਲੋਹੜੀ ਲਾੜੀ ਤਾਂ ਸੁੱਕੀ ਓ ਲੰਘ ਜਾਣੀ ਮੈਨੂੰ ਲੱਗਦਾ।
ਹੈਂ?
ਸੁੱਕੀ ਓ ਲੰਘ ਜਾਣੀ ਇਹ ਤਾਂ।
ਤੇ ਅੱਗੇ ਬਿੰਦ ਰੱਖ ਨੂੰ ਬਾਈ ਉਹ ਭਿੱਜ ਕੇ ਜਾਂਦੇ ਹੁੰਦੇ ਆ। ਬਾਕੀ ਭਾਈ ਹੁਣ ਮੌਸਮ ਹੀ ਘੁੰਮਿਆ ਪਿਆ।
ਹੋਰ।
ਮੌਸਮ ਦਾ ਨਹੀਂ ਨਾ ਸੁਰ ਲੱਗਦਾ ਕੋਈ।
ਜੇ ਦੋ ਦਿਨ ਧੁੱਪ ਨਾ ਨਿਕਲਦੀ, ਚਾਚੇ ਦਾ ਬਾਲਣ ਗੇਟ ਚ ਹੋ ਜਾਣਾ।
ਬਾਲਣ ਤਾਂ ਗਿਆ ਸਾਲਾ, ਆ ਰਹੇਗਾ ਥੋੜਾ ਜਿਹਾ।
ਤਿੰਨ ਚਾਰ ਭਰੀ ਦੀ ਐਵਰੇਜ ਆ ਰੋਜ਼ ਦੀ।
ਤਿੰਨ, ਹਾਂ, ਤਿੰਨ ਚਾਰ ਤਾਂ ਜਾਂਦੀਆਂ ਰੋਜ਼, ਚਾਰ।
ਰਾਤ ਰਾਤ।
ਰਾਤ ਰਾਤ ਦੀ, ਹਾਂ। ਸਵੇਰੇ ਤਾਂ ਲਾਉਂਦੇ ਨਹੀਂ ਆਪਾਂ, ਰਾਤ ਨੂੰ ਲਾਉਂਦੇ ਆ ਇਹ। ਚਾਰ ਭਰੀਆਂ ਪੱਕੀਆਂ ਇਹ।
ਚਾਰ ਪੱਕੀਆਂ। ਇਹ ਤਾਂ ਗਿਆ ਬਸ। 20 ਤਰੀਕ ਤਾਂ ਨਹੀਂ ਆਉਂਦੀ ਇਹਨੂੰ।
ਹੈਂ?
20 ਤਰੀਕ ਨਹੀਂ ਆਉਂਦੀ ਇਹਨਾਂ ਨੂੰ।
ਮੈਂ ਤਾਂ ਕਹਿੰਦਾ ਪਿਆ ਰਹੇ, ਸੂਰਜ ਨਿਕਲਿਆ ਤੂੰ। ਸੂਰਜ ਨਿਕਲੇ ਫੇਰ ਨਹੀਂ ਬੰਦਾ ਸੇਕਦਾ ਇੰਨਾ।
ਹਾਂ।
ਹੈ ਕਿ ਨਹੀਂ?
ਇਹ ਤਾਂ ਹੈ।
ਹਾਂ, ਇੰਨਾ ਕੁ ਤਾਂ ਬਚੇ।
ਹਾਂ।
ਨਹੀਂ ਇਹ ਤਾਂ ਗਏ ਆ।
ਇਹ ਨਹੀਂ ਬਚਣਾ ਹੈ।
ਤੈਂ ਤਾਂ ਨਹੀਂ ਲਾਉਣੇ ਬੂਟੇ ਹੋਰ ਹੁਣ?
ਨਹੀਂ ਭਾਈ।
ਜਿਹੜਾ ਗੰਨਾ ਬੀਜਣਾ ਉੱਥੇ?
ਉਹ ਨਹੀਂ ਲਾਉਣਾ।
ਏਦਾਂ ਹੀ। ਦੇਖ ਲੈਂਦੀ ਝੁੱਟੀ ਹੁਣ 2 ਕਿੱਲਿਆਂ ਦੀ।
ਨਹੀਂ, ਕਿੱਲਾ ਲਾ ਤਾਂ ਲਿਆ। ਹੁਣ ਸਾਰੀ ਚ ਬੂਟੇ ਲਾ ਕੇ ਕਿੱਥੇ ਨੂੰ ਜਾਣਾ?
ਲਾ।
ਚਾਰ ਤਾਂ ਕਿੱਲੇ ਸਾਰੇ।
ਗੱਲ ਤਾਂ ਠੀਕ ਹੈ।
ਹਾਂ, ਹੁਣ ਲਾਉਂਗੇ, ਹੁਣ ਇੱਕ ਸਾਲ ਛੱਡ ਕੇ ਲਾਉਂਗੇ।
ਹਾਂ।
ਹੁਣ 4 ਕਿੱਲੇ ਜੇ ਬੂਟੇ ਲਾ ਦੇ ਤਾਂ ਵਿਹਲੇ ਹੋ ਜਾਣਾ। ਕਿ ਨਹੀਂ?
ਹੋਰ।
ਇਹਦਾ ਹੁਣ ਚਾਚੇ ਬਾਈ ਜਿਹੜੇ 10 ਕਿੱਲਿਆਂ ਦੇ ਕੋਲ ਨਿਬੇੜ ਕੇ ਚਾ, ਉਹਨਾਂ ਨੂੰ ਫਾਇਦਾ।
ਜਿਹੜੇ ਤਾਂ 10-15 ਕਿੱਲੇ ਆ ਨਾ, ਉਹ ਬੰਦੇ ਲਾ ਕੇ ਰੱਖਦੇ 5-7 ਕਿੱਲੇ।
ਉਹਨਾਂ ਨੂੰ ਫਾਇਦਾ।
5 ਕਿੱਲੇ ਲਾ ਕੇ
ਉਹਨਾਂ ਨੇ ਹਰ ਸਾਲ ਪਟਾਉਣੇ ਪਟਾਉਣੇ ਆ।
ਹੈਂ?
ਹਰ ਸਾਲ ਪਟਾਉਣੇ ਪਟਾਉਣੇ।
ਉਹਨੇ ਆਏ ਸਾਲ ਇੱਕ ਕਿੱਲਾ ਪਟਾਉਣਾ ਹੈ।
ਇੱਕ ਸਾਲ ਇੱਕ ਲਾਉਣਾ।
ਇੱਕ ਲਾਉਣਾ।
ਨਾਲੇ ਖੇਤ ਹੋ ਜਾਂਦਾ ਏ।
ਹਾਂ, ਬਦਲੀ ਹੋਈ ਜਾਂਦਾ।
ਬਦਲੀ ਹੋਈ ਜਾਂਦਾ।
ਇਹਦਾ ਫਰਕ ਬਹੁਤ ਪੈਂਦਾ। ਹੁਣ ਜਾਂ ਜ਼ਮੀਨ ਉਹਦੇ ਭਾਈ 2-2, 4-4 ਕਿੱਲੇ ਆ।
ਹਾਂ, ਅਸੀਂ ਕਿਉਂ ਬਦਲਾਅ ਕਰਨਾ?
ਇਹ ਕਰਤਾ ਹੋ ਜਾਂਦਾ, ਠੇਕੇ ਵਾਹੋ। ਕਰਤਾ ਹੋ ਜਾਂਦਾ।
ਸਰਕਲ ਟੁੱਟ ਜਾਣਾ।
ਹੈਂ?
ਸਰਕਲ ਟੁੱਟ ਜਾਣਾ।
ਨਾ।
ਹੁਣ ਜੇ 5 ਸਾਲ ਦੀ ਗੁੰਜਾਇਸ਼ ਹੋਵੇ ਬੰਦੇ 'ਚ, ਫੇਰ ਉਹ ਕਾਹਦਾ ਕਰੇ ਉਹ?
ਹਾਂ। ਗੱਲ ਤਾਂ ਠੀਕ ਹੈ।
ਬਾਕੀ ਕੋਈ ਨਹੀਂ, ਐਂ ਤਾਂ ਬੂਟੇ ਵੀ ਇੱਕ ਵਾਰ ਜਦ ਵੱਟ ਆਉਂਦੇ ਆ, ਬੰਦੇ ਨੂੰ ਸੁਰਤ ਲਿਆ ਦਿੰਦੇ ਆ।
ਬਾਈ, ਸੁਰਤ ਵਰਗੀ ਸੁਰਤ, ਸੁਰਤ ਵੀ ਤਾਂ ਹੀ ਲਿਆਉਂਦੇ ਜੇ ਰੇਟ ਹੋਵੇ।
ਹਾਂ। ਨਹੀਂ ਸੁਰਤ, ਜੇ ਰੇਟ ਨਾ ਹੋਵੇ ਬੰਦੇ ਨੂੰ ਸੁਰਤ ਨਹੀਂ ਆਉਂਦੀ।
ਠੀਕ ਆ, ਫਿਰ ਜੀਰੀ ਯਾਰ ਕਣਕ ਅੱਖਾਂ ਵੱਜੀ ਜਾਂਦੀ ਆ। ਵੀ ਸਾਲਾ ਜੇ ਜੀਰੀ ਹੁੰਦੀ ਮੇਰੀ ਇੰਨੀ ਦੀ ਹੋ ਜਾਣੀ ਸੀ, ਕਣਕ ਹੁੰਦੀ ਮੇਰੀ ਇੰਨੀ ਦੀ ਹੋ ਜਾਣੀ ਸੀ।
ਪਿਛਲੀ ਵਾਰ ਕਣਕ ਵੀ ਇੰਨੀ ਨਿਕਲੀ ਆ।
ਹਾਂ।
ਜੀਰੀ ਵੀ। ਬੰਦਿਆਂ ਦਾ ਤੇ ਨਾ ਮਨ ਟੁੱਟ ਗਿਆ ਬੂਟਿਆਂ ਦੇ। ਹੈਨਾ?
ਹਾਂ।
ਪਿਛਲੇ ਸਾਲ ਕੁਛ ਵੀ ਨਹੀਂ ਨਿਕਲਿਆ, ਬੰਦੇ ਬੂਟਿਆਂ ਵੱਲ ਨੂੰ ਹੋ ਲਏ।
ਹੋਰ।
ਇਹ ਐ ਨਹੀਂ ਪਤਾ ਵੀ ਬਣ ਕੇ ਜਾਣਾ, ਚੱਲੀ ਜਾਣਾ ਇਹ ਤਾਂ।
ਹਾਂ। ਹੋਰ।
ਬਾਕੀ ਸਾਰਾ ਕੁਛ ਐ ਨਹੀਂ ਪਤਾ ਵੀ ਕਿਹੜੀ ਚੀਜ਼ ਨੇ ਲੋਟ ਆ ਜਾਣਾ।
ਕੋਈ ਪਤਾ ਨਹੀਂ।
ਹੁਣ ਅਸੀਂ ਕਿੱਲਾ ਲਾ ਲਿਆ, ਘਟ ਗਿਆ ਤਾਂ ਵੀ ਕੁਛ ਨਹੀਂ, ਵੱਧ ਗਿਆ ਤਾਂ ਵੀ ਕੋਈ ਚੱਕਰ ਨਹੀਂ।
ਨਾ ਉੱਥੇ ਨਾ ਬਰਸੀਨ ਛਿੜਿਆ ਤਾਂ ਜਵੀ ਮੈਂ।
ਬਰਸੀਨ ਉੱਥੇ ਹੀ ਆ ਇਹਦਾ, ਸਤਵੀਰ ਦਾ।
ਸਤਵੀਰ ਦਾ।
ਇੱਥੇ ਹੈ ਹੀ ਨਹੀਂ।
ਪੂਰਾ ਬਰਸੀਨ ਹੋ ਗਿਆ ਇਹਦਾ ਨਾ?
ਜਵੀ ਉਹ ਬੜੀ ਬੜੀ ਤੇ ਉੱਥੇ।
ਫਿਰ ਬਰਸੀਨ ਤਾਂ ਗਲ ਜਾਣਾ ਉਹ।
ਹਾਂ, ਮੇਰੇ ਗਲ ਗਿਆ ਦੋ ਡੇਢ ਕਿਆਰਾ ਗਲ ਗਿਆ ਮੇਰਾ।
ਫੇਰ ਥੱਲੇ ਵੀ ਨਹੀਂ ਦਿਖਦਾ ਹੋਣਾ ਕੁਛ।
ਹਾਂ।
ਬਾਬਾ ਜੀ ਦਾ ਕਿੱਥੇ ਬਰਸੀਨ ਹੋਣਾ?
ਵੱਢ ਲਿਆ ਮੈਂ, ਸਿੱਧਮ ਸਿੱਧੀ, ਉਹ ਚ ਤਾਂ ਮੈਨੂੰ ਮੱਕੀ ਮੁੱਕੀ ਬੀਜਣੀ ਪੈਣੀ।
ਇਹਦੇ ਵੀ ਇਹੀ ਕੁਛ ਹੋਣਾ, ਇਹਦੀ ਜਵੀ ਗਿਰੀ ਪਈ ਹੈ।
ਜਵੀ ਦਾ ਤਾਂ ਨਾ ਬਰਸੀਨ 'ਚ ਛਿੱਟਾ ਦਵੇ, ਪਹਿਲਾਂ ਨਾ ਬੀਜੇ।
ਯਾਰ, ਇਹਦਾ ਜਵੀ ਦਾ ਐਂ ਹੈ, ਇੰਨਾ ਲੰਬਾ ਕੰਮ ਨਹੀਂ ਜਵੀ ਦਾ ਚੱਲਦਾ ਜੇ ਬਰਸੀਨ ਬੀਜਿਆ ਪਿਆ।
ਹਾਂ।
ਇਹਦਾ ਫਿਰ ਥੋੜੇ ਚਿਰ ਬਾਅਦ ਨਿਬੇੜਨੀ ਪੈਂਦੀ ਹੈ ਇਹ।
ਮੇਰੀ ਤਾਂ ਗਿਰ ਗਈ ਯਾਰ, ਸਾਰੀ ਖਰਾਬ ਹੋ ਗਈ।
ਅੱਛਾ।
ਮੇਰੀ ਤਾਂ ਜਿਹੜੀ ਦੂਈ ਬੀਜੀ ਵੀ ਉਹ ਵੀ ਗਿਰ ਗਈ ਸੀ, ਪਰ ਉਹ ਪੈਸੇ ਵਟਾ ਗਈ।
ਹਾਂ। ਅੱਛਾ।
ਹੁਣ ਦੂਈ ਵਾਰ ਹੋ ਜਾਣੀ ਜੇ ਖੜੀ ਹੁੰਦੀ, ਫਿਰ ਦੂਈ ਵਾਰ ਵੀ ਹੋ ਜਾਣੀ ਸੀ।
ਠੀਕ ਹੈ।
ਹੁਣ ਗਿਰ ਏ ਗਈ ਆ ਤਾਂ।
ਹਾਂ।
ਫੇਲ ਹੋ ਗਈ ਹੁਣ ਉਹ।
ਚਲੋ।
ਮੈਂ ਜੇ ਮੀਂਹ ਜਿਹਾ ਨਾ ਪੈਂਦਾ ਪੱਟ ਕੇ ਬੀਜ ਦੇਣੀ ਸੀ, ਮੀਂਹ ਪੈ ਗਿਆ।
ਐਂ ਤਾਂ ਹੋ ਗਏ ਦੋ ਦੋ ਤਿੰਨ ਤਿੰਨ ਡੱਕੇ ਤਾਂ ਕਣਕ ਦੇ ਇਹਦੇ ਵੀ ਯਾਰ।
ਹੋ ਗਏ, ਹੋ ਗਏ ਬਸ।
ਹੈਂ?
ਹਾਂ।
ਕਿੰਨੇ ਕਿੰਨੇ ਹੋ ਗਏ ਦੇਖ ਤਾਂ।
ਮੈਨੂੰ ਲੱਗਦਾ ਘਾਣੀ ਦੀ ਸਰੋਂ ਵੀ ਹੋ ਜਾਣੀ ਅੱਜ।
ਤਿੰਨ ਤਿੰਨ ਚਾਰ ਚਾਰ ਡੱਕੇ ਹੋ ਗਏ ਇੱਕ ਬੂਝੇ ਦੇ ਹੁਣ, ਹੈਨਾ?
ਹੋ ਗਏ।
ਸਰੋਂ ਦਾ ਕਿਆ ਹੋਣੀ ਹੁਣ?
ਹਾਂ।
ਸਰੋਂ ਤਾਂ ਨਹੀਂ ਹੋਣੀ।
ਸਰੋਂ ਤਾਂ ਜਿਹੜੀ ਹੈਗੀ ਆ ਵੀ ਮਾਰਨੀ ਆ ਅਸੀਂ ਫਿਰ, ਜਿਹੜੀ ਹੋ ਗਿਆ ਦਾਣਾ ਵਿੱਚ ਸਪਰੇਅ ਮਾਰ ਕੇ।
ਆਹੋ, ਹੁਣ ਇੱਕੋ ਚੀਜ਼ ਹੋਣੀ ਆ।
ਹੋਰ ਕਿਆ। ਸਿੱਟ ਕੇ ਇਹਨੂੰ ਦੇਖਦੇ, ਮਿੱਟੀ ਸਿੱਟਣੀ ਆ ਯਾਰ ਉਹਦੇ।
ਕਿਹੜੀ?
ਉਹ ਦੋ ਪਰਚੀਆਂ ਜਿਹਾ ਸਿੱਟ ਕੇ ਚੱਕ ਕੇ ਖੇਤ, ਮਿੱਟੀ ਜੀ ਸਿੱਟ ਕੇ ਇਹਨੂੰ ਉਹਦੇ ਬਰਾਬਰ ਕਰਨਾ ਹੈ।
ਆਹੋ, ਇਹ ਕਰ ਲੋ।
ਹੋਰ ਕਿਆ।
ਟਿੱਪਰ ਮੰਗਾਉਣਾ ਦੇਖ ਲਓ ਭਾਈ, ਮੇਰੇ ਆਉਣੇ ਆ।
ਟਿੱਪਰ ਆਉਣਾ ਨਹੀਂ ਸਾਲਾ, ਇੱਧਰ ਨੂੰ ਕਣਕ ਮਨੂੰ ਆਉਣਾ ਜੇ ਆਇਆ।
ਟਿੱਪਰ ਦੋ ਆਉਣੇ ਆ ਕੱਲ ਨੂੰ ਹਾਜ਼ਰੀ।
ਤੇਰੇ?
ਹਾਂ।
ਅੱਛਾ।
ਜਿੱਥੇ ਜਿੰਨੇ ਕੀ ਮਿੱਟੀ ਤੇ ਸਾਰੇ ਲਾਤੀ ਉਹਨਾਂ ਨੇ, ਹੁਣ ਮੂਹਰੇ ਲਾਉਣੀ ਆ ਮਿੱਟੀ।
ਪੱਥਰ ਵਾਲੀ ਆਊਗਾ, ਉਹੀ ਆਊਗੀ, ਉਹ ਦੂਜੀ ਪਹਿਲੇ ਵਰਗੀ ਉਹ।
ਕਿਆ?
ਪੱਥਰ ਤਾਂ ਨਹੀਂ ਹੋਊਗਾ ਵਿੱਚ?
ਨਾ ਨਾ, ਇਹ ਪਹਿਲੇ ਮਾੜੀ ਤੀ।
ਵਿੱਚ ਗਾੜ੍ਹਾ ਜਿਹਾ ਤਾ ਥੋੜਾ ਜਿਹਾ।
ਹਾਂ, ਹੁਣ ਮੈਂ ਕਿਹਾ ਵਾ ਪੱਸੀ ਲੈ ਆਓ।
ਹਾਂ।
ਉਹਨਾਂ ਦਾ ਉਹ ਵੀ ਨਹੀਂ ਵੱਜਦਾ ਹੈਗਾ।
ਆਹੋ, ਗਾਜੇ ਨਹੀਂ ਵੱਜਦਾ।
ਗਾਜੇ ਪੱਥਰ ਆ ਜਾਂਦਾ ਵਿੱਚ।
ਉਹ ਸਾਲਾ ਵਿੱਚ ਪੱਥਰ ਆ ਜਾਂਦਾ ਇੰਨੇ ਨੂੰ। ਤੇਰੇ ਕਾਹ ਦਿਨ ਦਾ ਕੰਮ ਰਹਿ ਗਿਆ ਹੁਣ, ਮੈਨੂੰ ਐਂ ਦੱਸ ਪਹਿਲਾਂ।
ਮੇਰੇ ਲੱਗ ਜਾਣੇ ਘੱਟੋ ਘੱਟ 4-5 ਦਿਨ।
ਫਿਰ ਤਾਂ ਹੈਗਾ ਟਾਈਮ ਹਲੇ।
ਹਾਂ, ਨਾ, ਇੱਕ ਦਿਨ ਦੋ ਦਿਨ ਦੇ ਦੂੰਗਾ ਵਿੱਚ ਨੂੰ, ਮੇਰਾ ਸਰਕਲ।
ਮੇਰਾ ਤਾਂ 2 ਦਿਨ ਦਾ ਹੈ।
ਆਹੋ।
2 ਦਿਨ ਮੈਨੂੰ ਮਿਲ ਗਏ ਬਸ।
ਖੁਰਲੀ ਬਣਾ ਕੇ ਮੈਂ ਭੇਜ ਦੂੰਗਾ ਉਹਨੂੰ।
ਖੁਰਲੀ ਕਿੱਧਰ ਬਣਾਉਣੀ ਤੇ ਹੁਣ?
ਉਹੀ ਉੱਚੀ ਚੱਕਣੀ ਆ। ਪੁਰਾਣਾ ਸ਼ੈੱਡ।
ਹੁਣ ਹੀ ਚੱਕ ਦੇਣਾ ਉਹ ਵੀ?
ਚੱਕਣਾ, ਛੱਤ ਛੱਡ ਦੇਣੀ ਇਹਨੇ।
ਅੱਛਾ।
ਥੱਲੇ ਤੇ ਚੱਕ ਲੈਣਾ ਹੁਣ।
ਤੇ ਖੁਰਲੀ ਚੱਕ ਦੇਣੀ, ਭਰਤ ਚੱਕ ਦੇਣਾ।
ਹਾਂ, ਉਹਦੇ ਬਰਾਬਰ ਹੀ ਸਾਰੇ ਲੈਵਲ ਕੱਢ ਲੈਣਾ।
ਠੀਕ ਆ, ਤਾਂ ਹੀ ਪਾਣੀ ਬਾਹਰ ਨੂੰ ਆਊਗਾ।
ਹੋਰ।
ਤੂੜੀ ਵਾਲਾ ਉੱਥੇ ਹੀ ਰੱਖ ਲਈ।
ਤੂੜੀ ਵਾਲਾ ਨਹੀਂ ਮੈਂ।
ਅੰਦਰ ਵੀ ਨੀਵੇਂ ਰੱਖੂਗਾ ਉਹਨੂੰ, ਅੰਦਰ ਵੀ ਚੱਕਣਾ ਹੈ?
ਕਿਹੜਾ? ਉਹ ਵੀ ਉਹ ਵੀ ਚੱਕ ਦੇਣਾ।
ਤੂੜੀ ਵਾਲੇ ਤੇ ਬਗੈਰ। ਉਹ ਵੀ ਚੱਕ ਦੇਣਾ, ਖੁਰਲੀ ਵੀ ਚੱਕ ਦੇਣੀ।
ਸਾਰਾ ਕੁਝ ਇੱਕ ਲੈਵਲ, ਜ਼ੀਰੋ ਲੈਵਲ ਕਰ ਦੇਣਾ ਹੁਣ।
ਨਾ ਠੀਕ ਹੈ, ਤਾਂ ਹੀ ਪਾਣੀ ਇੱਧਰ ਨੂੰ ਆਊਗਾ ਭਾਈ।
ਹਾਂ, ਹੁਣ ਇੰਨਾ ਟਾਈਮ ਮੀਂਹ ਹੋ ਗਿਆ ਰੁਕੇ ਨੂੰ, ਹੁਣ ਕੋਈ ਫਾਇਦਾ ਵੀ ਹੋਵੇ।
ਨਹੀਂ ਤਾਂ ਫਿਰ ਪੁੱਠੇ ਪਾਸੋਂ ਹੀ ਜਾਊ ਅੰਦਰ ਨੂੰ। ਹੈਂ?
ਹੋਰ ਕਿਆ। ਟੀਨਾਂ ਦਾ ਹੈ ਜੇ ਟੀਨਾਂ 2 ਦਿਨ ਦਾ ਕੰਮ ਆ।
ਆਹੋ।
ਚੱਕਣੇ ਦਾ।
ਹਾਂ।
2000 ਇੱਟ ਲੱਗਣੀ ਆ, ਬਾਕੀ ਵੈਲਡਿੰਗ ਵਾਲੇ ਦਾ ਕੰਮ ਆ।
ਪਰ ਮਿਸਤਰੀ ਨਹੀਂ ਮਿੱਤਰਾ ਇਹ ਦੇਖਿਆ।
ਨਹੀਂ, ਨਹੀਂ।
ਆਵੇ ਚੱਕ ਕੇ, ਆਵੇ ਸੀਮਿੰਟ, ਆਵੇ ਰੇਤਾ ਸਿੱਟ ਕੇ ਰਲਾਉਣ ਲੱਗ ਜਾਂਦਾ। ਖੜਦਾ ਨਹੀਂ ਹੈਗਾ।
ਹੁਣ ਲੱਗਿਆ ਹੋਇਆ ਘਰਾਂ ਕੋਈ ਉਹ ਨਹੀਂ ਹੈ। ਮੇਰਾ ਚੱਲ ਠੇਕਾ ਏ, ਊਂ ਵੀ ਮਾੜੀ ਮੋਟੀ ਜਿਹੜੀ ਚੀਜ਼ ਹੁੰਦੀ ਆਪੇ ਲਿਆਉਂਦਾ।
ਸਾਡੇ ਤਾਂ, ਪਰ ਅਸੀਂ ਜਿੰਨੇ ਬੰਦੇ ਦੀ ਸਿਫਤਾਂ ਕਰਦੇ ਹੁੰਦੇ ਆ, ਉਨੇ ਹੀ ਸਾਨੂੰ ਬੰਦੇ ਖਰਾਬ ਕਰ ਜਾਂਦੇ ਆ। ਉਹ ਸੰਜੇ ਨੇ ਖਰਾਬ ਕਰੇ ਵੇ, ਦੇਖ ਲੈ, ਢੱਕ ਕੇ ਖੜਾਏ ਵੇ ਅੰਦਰ ਸਮਾਨ। ਦੁੱਲਾ ਲੱਗਿਆ ਅੱਜ ਰੰਗ ਕਰਨ, ਇੱਕ ਸਕੰਜੇ ਨੂੰ ਕਰ ਦੇਣਾ ਉਹਨੇ ਅੱਜ ਮੈਨੂੰ ਲੱਗਦੀ।
ਹਾਂ।
ਕਹਿੰਦਾ ਕੱਲ ਨੂੰ ਦੂਆ ਖੜਾ ਦੀਂ। ਮੈਂ ਉਹਨੂੰ ਕਰਕੇ ਫਾਲੇ ਵੀ ਕਰਦੇ ਨਾਲੇ ਹੁਣ।
ਫਾਲੇ ਵੀ ਕਰਾ ਲਾਉਂਗੇ ਹੁਣ।
ਹਾਂ, ਹੁਣ ਸੰਜਾ ਅਸੀਂ ਜ਼ਰੂਰ ਬੁਲਾਉਣਾ। ਠੀਕ ਨਹੀਂ ਗੱਲ?
ਆਹੋ, ਹੁਣ ਤਾਂ ਜਰ ਪੈਂਦੀ ਆ ਪੂਰੀ ਉਹਨੂੰ।
ਹਾਂ, ਇੰਨੀ ਬੰਦੇ ਦੀ ਚੜ੍ਹਾਈ ਕਰੀ, ਬੰਦਾ ਸਾਲਾ ਹੀ ਨਹੀਂ ਕੰਮ ਕਰਦਾ ਦੱਸ। ਹੈਂ?
ਫੋਨ ਰੋਜ਼ ਕਰ ਲੈਂਦਾ ਹੈ।
ਫੋਨ ਰੋਜ਼ ਕਰ ਲੈਂਦਾ, ਕਰਦਾ ਪੀ ਗਈ ਹੈ। ਕਹਿੰਦਾ ਬਾਈ ਕੱਲ ਨੂੰ ਆਇਆ, ਪਰਸੋਂ ਨੂੰ ਆਇਆ। ਜੇ ਦਿਨ ਮਾ ਕਰਦੇ ਆ ਫੋਨ, ਮੇਰਾ ਚੱਕਦਾ ਹੀ ਨਹੀਂ।
ਚੱਕਦਾ ਨਹੀਂ, ਰਾਤ ਨੂੰ ਆ ਕੇ ਚੱਕਦਾ, ਕਰਦਾ।
ਰਾਤ ਨੂੰ ਫੋਨ ਕਰ ਦੇਣਾ, ਬਾਈ ਮੈਂ ਆਇਆ। ਆਉਂਦਾ ਹੈ ਨਹੀਂ ਭਾਈ। ਮੈਂ ਤੇਰੀ ਮਰਜ਼ੀ ਹੈ।
ਇਹ 3 ਫੁੱਟ ਤਾਂ ਹੋਣਾ ਹੀ ਆ ਚ, 2-2.5 ਫੁੱਟ ਹੋਣਾ।
ਕਿਹੜਾ ਹੈ? ਹਾਂ। ਉੱਚਾ? ਹਾਂ। ਤੇ ਮੈਂ ਕਹਿੰਦਾ ਤਿੰਨੇ ਹੋਊਗਾ ਸਾਲਾ।
ਤਿੰਨ।
ਇੱਥੇ ਨਾਲੋਂ ਤਿੰਨੇ ਹੋਊਗਾ ਓਏ। ਮਨ ਤਿੰਨ ਨਹੀਂ ਹੋਊ, ਢਾਈ ਹੋਊ। ਬਹੁਤ ਮਿੱਟੀ ਪੈਣੀ।
ਹੋਰ।
ਮਿੱਟੀ ਬਹੁਤ ਪੈਂਦੀ ਹੈ। ਆਹ ਤਾਂ ਸਾਡੇ ਟੋਏ ਪੱਟਣੇ ਕਰਕੇ ਲੋਟ ਆ ਗਿਆ ਨਾ ਭਰਤ।
ਮੇਰਾ 900 ਫੁੱਟ ਏਰੀਆ ਹੈ।
ਹਾਂ।
900 ਫੁੱਟ ਏਰੀਆ ਮੈਂ 2 ਫੁੱਟ ਚੱਕਿਆ। ਠੀਕ ਆ, 9 ਦੂਣੀ 18, 1800 ਫੁੱਟ ਏਰੀਆ ਹੋਇਆ।
ਹਾਂ।
ਤਿੰਨ ਟਿੱਪਰ ਖਾ ਗਿਆ ਉਹ।
ਦੋ ਹੋਰ ਖਾ ਜਾਣੇ ਉਹਨੇ।
ਉਹ ਤਾਂ ਹੋ ਗਿਆ, ਚੱਲ ਹੁਣ ਕੰਪਲੀਟ ਮੂਹਰੇ ਆ ਗਿਆ।
ਨਾ, ਨਾ, ਮੂਹਰੇ ਵਾਲੇ ਦੋ ਪੈ ਜਾਣੇ।
ਹਾਂ, ਦੋ ਹੋਰ ਪੈ ਜਾਣੇ।
ਦੋ ਪੈ ਜਾਣੇ ਜਾਂ।
ਹਾਂ।
ਠੀਕ ਆ, ਚੱਲ ਹੈ ਵੀ ਠੀਕ ਆ ਯਾਰ।
ਹੁਣ ਕਰੇ ਵੀ ਕਿਆ ਬੰਦਾ?
ਹੋਰ ਕਹਿ ਦਿੰਦੇ ਆ ਕੁਛ ਨਹੀਂ ਪੈਣੀ ਮਿੱਟੀ, ਕੁਛ ਨਹੀਂ ਪੈਣੀ, ਹਲੀ ਪੈ ਜਾਂਦੀ ਬਹੁਤ। ਉਹ ਮੈਂ ਡੰਗਰਾਂ ਥੱਲੇ ਪੂਰੀ ਉੱਚਾ ਚੱਕ ਕੇ ਕਰੀ ਤੀ, ਡੰਗਰਾਂ ਸਾਰੀ ਥੱਲੇ ਬਿਠਾ ਲਤੀ।
ਜੇ ਅਸੀਂ ਵੀ ਟਿੱਪਰ ਹੋ ਜੇ ਕਰਾਈ ਨਾ, ਉਹਦੇ ਤਿੰਨ ਪੈ ਜਾਣੇ ਇਹ।
ਤਿੰਨ ਆਰਾਮ ਨਾਲ।
ਹੈਨਾ?
ਹਾਂ, ਤਿੰਨ ਪੈ ਜਾਣੇ।
ਆਰਾਮ ਨਾਲ ਪਾਉਂਗੇ ਤਿੰਨ।
ਤੁਹਾਡੇ ਰਾਹ ਨਹੀਂ ਹੈਗਾ, ਮੈਂ ਤਾਂ ਕਰਾ ਦੇਣੇ ਦਾ ਹੁਣ।
ਰਸਤਾ ਉਹ ਹੈ, ਕਿਤੇ ਹੋਰ ਵਾਲੀਆਂ ਕੰਧਾਂ ਬਣਾਉਣੀਆਂ ਪੈ ਜਾਣ ਨਾਲ ਵਾਲੇ। ਕੰਧਾਂ ਪਰ ਪਾੜਦਾ ਹੁੰਦਾ ਉਹ ਜ਼ਿਆਦਾ ਹੁੰਦਾ ਹੈ ਕਿ ਨਹੀਂ?
ਔਰ ਰੈਂਪ ਜਿਹਾ ਮੈਨੂੰ ਦੁਬਾਰਾ ਹੀ ਬਣਾਉਣਾ ਪੈਣਾ।
ਮੈਂ ਤੈਨੂੰ ਉਹੀ ਦੱਸਦਾ, ਪਾੜ ਦਿੰਦਾ ਸੜਕ ਹੀ, ਵਜਨ ਬਹੁਤ ਹੁੰਦਾ।
ਇਹ ਸਿੱਧਾ ਨਹੀਂ ਕੁਛ ਇੰਨੀ ਮਾਰ ਕਰਦਾ ਹੈਗਾ।
ਹਾਂ।
ਜਿੰਨੀ ਇਹ ਕਰਦਾ ਕਟਾਈ।
ਕਟਾਈ ਚ ਕਰ ਰਿਹਾ, ਟਾਇਰ ਮੁੜਦਾ ਫੇਰ ਢੇੜ ਢੇੜਦਾ ਸੜਕ ਨੂੰ।
ਹਾਂ।
ਹੈ ਕਿ ਨਹੀਂ?
ਹੋਰ।
ਹੋਰ। ਚਲੋ ਦੇਖੋ ਕਿਆ ਬਣਦਾ ਭਾਈ।
ਹਾਂ, ਬਾਕੀ ਆਏ ਆ, ਰਾਹ ਚਾਹੀਦਾ, ਸਿੱਧੇ ਨੂੰ ਨਹੀਂ ਕੋਈ ਚੱਕਰ ਇਹਦਾ ਇੰਨਾ। ਹੁਣ ਮੈਨੂੰ ਉਹ ਕਹਿੰਦਾ ਤਾਂ ਮਿਸਤਰੀ, ਕਹਿੰਦਾ ਦੋ ਮੰਗਾ ਲਾ ਹੋਰ, ਤੇਰਾ ਰੈਂਪ ਬਾਅਦ ਚ ਹੀ ਬਣਾ ਦੂੰਗਾ। ਮੈਂ ਕਿਹਾ ਠੀਕ ਆ।
ਚੱਲ ਠੀਕ ਹੈ, ਬਣਾਉਣ ਦੀ ਲੋੜ ਵੀ ਨਹੀਂ, ਉਹ ਕਿਹੜਾ ਹੁਣ ਤੇ ਬਾਅਦ ਕੁਝ ਚੜਨਾ ਉਹਦੇ ਉੱਪਰ।
ਹਾਂ, ਵੀ ਟਾਇਲ ਲਿਆ।
ਟਾਇਲ ਲਵਾ ਦੀ ਉਹਦੇ ਉੱਪਰ, ਠੀਕ ਨਹੀਂ? ਹੁਣ ਤਾਂ ਉਹਨੇ ਝੱਟ ਝੱਲ ਲਈ।
ਚੱਲ ਲਈ।
ਹੁਣ ਤੋਂ ਵੱਧ ਵਜਨ ਨਹੀਂ ਆਉਣ ਲੱਗਿਆ।
ਜੇ ਕਿਤੇ ਥੱਲੇ ਨਾਲਾ ਹੁੰਦਾ ਫੇਰ ਗਿਆ ਤਾਂ ਉਹ।
ਫੇਰ ਗਿਆ ਦਾ।
ਹਾਂ।
ਠੋਸ ਹੈ ਹੁਣ।
ਠੋਸ ਆ।
ਇੰਨਾ ਫਰਕ ਤਾਂ ਨਹੀਂ ਪਿਆ ਯਾਰ ਉਹਨੂੰ।
ਨਹੀਂ, ਨਹੀਂ, ਉਹ ਤੇੜ ਜੀ ਆ ਗਈ।
ਉਹ ਤੇੜ ਕੁਛ ਨਹੀਂ ਕਹਿੰਦੀ, ਉਹਦੇ ਬਾਅਦ ਮਸਾਲਾ ਪਾ ਦੇ, ਕੁਛ ਨਹੀਂ ਹੁੰਦਾ ਹੈਗਾ।
ਤਰੇੜ ਵੀ ਥੰਮਲੇ ਤੱਕ ਪਹੁੰਚ ਗਈ।
ਉਦੋਂ ਖੱਜ ਖੱਜ ਲਈ।
ਤਰੇੜ ਵੀ
ਹਾਂ। ਉਹਨਾਂ ਉਹ ਪਾ ਦੂੰਗੇ ਘੋਲੂਆ ਜਿਹਾ।
ਘੋਲੂਆ ਪਾ ਦੇ।
ਜਿਹੜਾ ਤੇੜਾਂ 'ਚ ਵੜ ਜੂਵੇ।
ਨਹੀਂ, ਜੇ ਹੋਰ ਪੱਧਰਾ ਕਰਨਾ ਹੈ, ਇੱਕ ਜੀਰਾ ਬਜਰੀ ਮਿਲਦੀ ਹੈ, ਬਰੀਕ ਹੁੰਦੀ ਆ ਉਹ। ਹੁਣ ਤਾਂ ਕੋਈ ਮਾਰਦਾ ਨਹੀਂ, ਅੱਗੇ ਜੰਗਲਿਆਂ 'ਤੇ ਮਾਰੇ ਕਰਦੇ ਆ, ਉਹ ਮਾਰੀ ਵੀ ਦੇਖੋ।
ਲਾਪਰੀ ਦੇ ਨਾਲ ਵੀ ਵੱਜੀ ਹੋਈ ਆ।
ਹਾਂ, ਉਹ ਜਿਹੜੀ ਨਾ ਵੱਜੀ ਵੀ ਜੰਗਲੇ ਨੂੰ, ਉਹ ਇੰਨੀ ਨਹੀਂ ਪਵਾ ਦੇ ਉੱਪਰ।
ਹਾਂ। ਹਾਂ।
ਦੋ ਤਿੰਨ ਥੈਲੇ ਲਿਆ।
ਨਾਲੇ ਗ੍ਰਿਪ ਬਣਾਊਗਾ।
ਪੂਰਾ ਟਾਈਟ ਹੋਣਾ, ਪੱਧਰਾ ਹੋਣਾ ਉਹਨੇ। ਪੱਟ ਪਟਾਈ ਨਾ ਕਰੀਂ ਹੁਣ।
ਨਾ, ਨਾ, ਥੱਲੇ ਬਾਕੋ ਪਾਇਆ ਪਿਆ।
ਹਾਂ। ਉਹ ਪਾ ਦੇ, ਸਭ ਤੋਂ ਵਧੀਆ।
ਬਾਕੀ ਤੁਹਾਨੂੰ ਦਿਖਾਉਣੇ ਕੱਲ ਨੂੰ, ਝੱਟ ਉਹਨੇ ਆਉਣਾ ਕੱਲ ਨੂੰ ਦਿਨ ਚ। ਰੈਂਪ ਇੱਕ ਵਾਰ ਸਾਰਾ ਹੀ ਹਿਲਦਾ ਹੈ।
ਹਾਂ।
ਇੰਜ ਚੜਦਾ, ਪਰ ਹਿਲਦਾ ਨਹੀਂ ਰੈਂਪ। ਵਜਨ ਆ, ਕਟਾਈ ਹੁੰਦੀ ਹੈ ਰੈਂਪ ਪਰ।
ਕਿਤੇ ਨਹੀਂ, ਕਿਤੇ ਨਹੀਂ। ਹੁਣ ਆਹ ਕੰਮ ਜੇ ਕਰਾ ਕੇ ਆਪਣਾ, ਜੇ ਇੱਕ ਕਸਰ ਹੋਰ ਕੋਈ ਹੋਰ ਕਰਾ ਲਈ, ਉਹਦੇ ਬਾਅਦ ਕੰਮ ਕਰ ਲਈ। ਠੀਕ ਨਹੀਂ?
ਹਾਂ।
ਚੱਲੀਏ ਬਾਈ ਹੁਣ?
ਚੱਲ, ਚੱਲ ਚੱਲੀਏ। ਚਲੋ, ਠੀਕ ਹੈ ਜੀ।